ਸਾਡਾ ਇੱਕ ਬਜ਼ੁਰਗ ਸੀਗਾ ਜਿਹਨੂੰ ਕਹਿੰਦੇ ਅਸੀਂ ਬਾਬਾ ਨਾਨਕ। ਬਾਬਾ ਨਾਨਕ ਆਪਦੇ ਸਾਥੀਆਂ ਦੇ ਨਾਲ ਉਦਾਸੀ ਦੇ ਦੌਰਾਨ ਇੱਕ ਜਗ੍ਹਾ ਤੇ ਗਿਆ। ਉੱਥੋਂ ਦੇ ਲੋਕ ਬਾਹਲੇ ਖਰਾਬ। ਬਾਬੇ ਨਾਨਕ ਨੇ ਉਹਨਾਂ ਨੂੰ ਕਿਹਾ ਵੀ ਵਸਦੇ ਰਹੋ, ਵਰ ਦੇ ਕੇ ਉਹ ਅੱਗੇ ਚੱਲ ਪਏ। ਅੱਗੇ ਇੱਕ ਪਿੰਡ ਆਇਆ, ਉੱਥੋਂ ਦੇ ਲੋਕ ਇੰਨੇ ਕੁ ਜ਼ਿਆਦੇ ਸੇਵਾਦਾਰ, ਇੰਨੇ ਕੁ ਚੰਗੇ ਬੰਦੇ, ਤੇ ਬਾਬੇ ਨਾਨਕ ਨੇ ਉਹਨਾਂ ਨੂੰ ਕਿਹਾ ਵੀ ਉੱਜੜ ਜਾਓ।
ਹੂੰ
ਉਹ ਅੱਗੇ ਤੁਰ ਪਏ। ਤਾਂ ਜਦੋਂ ਬਾਬੇ ਨਾਨਕ ਦੇ ਸਾਥੀਆਂ ਨੇ ਪੁੱਛਿਆ ਕਿ ਬਾਬਾ ਜੀ ਵੀ ਆਹ ਕੀ ਤੁਕ ਬਣੀ, ਵੀ ਜਿਹੜੇ ਤਾਂ ਗੰਦੇ ਬੰਦੇ ਸੀਗੇ ਉਹਨਾਂ ਨੂੰ ਤਾਂ ਤੁਸੀਂ ਵਸਦੇ ਰਹੋ ਦਾ ਵਰ ਦੇਤਾ, ਜਿਹੜੇ ਚੰਗੇ ਬੰਦੇ ਸੀ ਉਹਨਾਂ ਨੂੰ ਕਿਹਾ ਤੁਸੀਂ ਉੱਜੜ ਜਾਓ।
ਹੂੰ ਹੂੰ ਹੂੰ
ਕਹਿੰਦਾ ਵੀ ਦੇਖ, ਜੇ ਗੰਦੇ ਬੰਦੇ ਵਸਦੇ ਰਹਿਣਗੇ ਤਾਂ ਉਹ ਉੱਥੇ ਟਿਕੇ ਰਹਿਣਗੇ, ਜੇ ਉਹ ਉੱਜੜ ਗਏ ਨਾ ਤੇ ਆਪਦੀ ਜਿਹੜੀ ਬੁਰਾਈ ਆ ਹਰ ਥਾਂ ਤੇ ਖਿਲਾਰਨਗੇ, ਤੇ ਜਿਹੜੇ ਚੰਗੇ ਬੰਦੇ ਆ ਜੇ ਇਹ ਉੱਜੜ ਜਾਣਗੇ ਤਾਂ ਜਾ ਕੇ ਜਿਹੜੀਆਂ ਥਾਵਾਂ ਤੇ ਮੈਂ ਆਪਦੀਆਂ ਉਦਾਸੀਆਂ ਦੇ ਦੌਰਾਨ ਨਹੀਂ ਜਾ ਸਕਦਾਗਾ, ਉੱਥੇ ਮੈਂ ਇਹਨਾਂ ਬੰਦਿਆਂ ਨੂੰ ਭੇਜੂੰਗਾ, ਉੱਥੇ ਜਾ ਕੇ ਜਿਹੜਾ ਮੈਂ ਉਪਦੇਸ਼ ਦਿੰਨਾ ਇਹ ਜਾ ਕੇ ਉਪਦੇਸ਼ ਕੰਟੀਨਿਊ ਕਰਨਗੇ।
ਹੂੰ ਲਿਮਿਟਿਡ ਰਹਿਣਗੇ। ਹੂੰ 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 ਉਹ ਸੇਵਾ ਕੰਟੀਨਿਊ ਕਰਨਗੇ।
ਹੁਣ ਇਸੇ ਕਰਕੇ ਆਪਾਂ ਤਾਂ ਕਹਿੰਦੇ ਆ ਕਿ ਪੰਜਾਬ ਉੱਜੜ ਗਿਆ, ਪੰਜਾਬ ਮਾਈਗ੍ਰੇਟ ਕਰ ਰਿਹਾ ਹੈ। ਉਹ ਬਾਬੇ ਨਾਨਕ ਨੇ ਆਪਾਂ ਨੂੰ ਉਹ ਵਰ ਦਿੱਤਾ ਵਾ ਕਿ ਆਪਾਂ ਜਗ੍ਹਾ ਜਗ੍ਹਾ ਤੇ ਜਾਂਦੇ ਆ ਤੇ ਉੱਥੇ ਜਾ ਕੇ ਜਿਹੜੀ ਉਹ ਲੈਗੇਸੀ ਹੈ ਉਹਨੂੰ ਆਪਾਂ ਕੰਟੀਨਿਊ ਰੱਖਦੇ ਆ।
ਹੂੰ
ਪੰਜਾਬ ਦੇ ਵਿੱਚ ਕਿੰਨੀਆਂ ਐਨ ਜੀ ਓਜ਼ ਚੱਲ ਰਹੀਆਂ, ਹੜ੍ਹਾਂ ਦੇ ਵਿੱਚ ਦੇਖ ਲਿਆ ਨਾ ਆਪਾਂ, ਲੋਕਾਂ ਦੀ ਹੈਲਪ ਕਰ ਰਹੀਆਂ ਇੰਡੀਆ ਲੈਵਲ ਤੇ ਜਾ ਕੇ।
ਹੂੰ
ਬਾਹਰਲੇ ਦੇਸ਼ਾਂ ਦੇ ਵਿੱਚ ਦੇਖੀਏ, ਇੱਕ ਐਗਜ਼ਾਮਪਲ ਖਾਲਸਾ ਏਡ ਦੀ ਆਪਾਂ ਲੈ ਲਈਏ, ਪਾਕਿਸਤਾਨ ਦੇ ਵਿੱਚ ਜਾ ਕੇ ਆ ਪਿੱਛੇ ਜੇ ਉਹਨਾਂ ਨੇ ਨਲਕੇ ਲਵਾਏ, ਦੁਨੀਆ ਭਰ ਦੇ ਵਿੱਚ ਕਿਤੇ ਵੀ ਕੁਝ ਵੀ ਹੁੰਦਾ ਹੈ ਉੱਥੇ ਜਾ ਕੇ ਉਹ ਹੈਲਪ ਕਰਦੇ ਆ।
ਹੂੰ
ਮੇਰੇ ਦੋਸਤ ਹੈ ਇੱਕ ਪ੍ਰੋਫੈਸਰ ਸਾਹਿਬ, ਅਸੀਂ ਉਹਨਾਂ ਦੇ ਘਰੇ ਬੈਠੇ ਤਾਂ ਉਹਨਾਂ ਦੀ ਬੇਟੀ ਮੇਰੇ ਕੋਲੇ ਆਈ, ਮੈਨੂੰ ਕਹਿੰਦੀ ਚਾਚਾ ਜੀ ਵੀ ਪੰਜਾਬ ਦੇ ਵਿੱਚ ਮੈਂ ਹੈਲਪ ਕਰਨੀ ਆ, ਮੈਂ ਕਿਹਨੂੰ ਭੇਜਾਂ? ਕੁੜੀ ਰੋ ਰਹੀ ਸੀਗੀ, ਉਹ ਯੂਨੀਵਰਸਿਟੀ ਜਾਂਦੀ ਆ ਤੇ ਕੋਈ ਕੰਮ ਨਹੀਂ ਕਰਦੀਗੀ, ਜਿਹੜੀ ਉਹਨੂੰ ਪਾਕਟ ਮਨੀ ਮਿਲਦੀ ਆ ਉਹਦੇ ਚੋਂ ਦੋ ਸੌ ਡਾਲਰ ਉਹ ਜੋੜੀ ਫਿਰੇ ਵੀ ਮੈਂ ਉੱਥੇ ਸੇਵਾ ਕਰਨੀ ਆ।
ਹੂੰ ਹੂੰ ਹੂੰ
ਤੇ ਮੈਂ ਉਹਨੂੰ ਕਿਹਾ ਵੀ ਕੋਈ ਨਾ, ਕਰ ਰਹੇ ਆ ਸੇਵਾ, ਕੋਈ ਨਹੀਂ, ਤੂੰ ਆਪਦੀ ਜਿਹੜੀ ਸੇਵਿੰਗ ਹੈ ਇਹਨੂੰ ਸਾਂਭ ਕੇ ਰੱਖ। ਕਹਿੰਦੀ ਵੀ ਨਹੀਂ ਨਹੀਂ ਮੈਂ ਕਰਨੀ ਕਰਨੀ ਆ।
ਹੂੰ।
ਮੈਂ ਕਿਹਾ ਕੋਈ ਨਾ, ਫਿਰ ਜਿੱਥੇ ਕਰਨੀ ਆ ਤੈਨੂੰ ਸਹੀ ਟਾਈਮ ਤੇ ਦੱਸਾਂਗੇ। ਹੁਣ ਇਹ ਵਾਲਾ ਡੀ ਐਨ ਏ ਉਹ ਹੈ ਬਾਈ, ਉਹ ਕੁੜੀ ਇੱਥੋਂ ਦੀ ਜੰਮੀ ਪਲੀ ਹੈ, ਉਹ I think ਇੱਕ ਦੋ ਵਾਰੀ ਪੰਜਾਬ ਗਈ ਹੈ, ਤੇ ਉਹਨੂੰ ਇਹ ਦਰਦ ਕਿੱਥੋਂ ਆਇਆ? ਇਹ ਉਹੀ ਡੀ ਐਨ ਏ ਹੈ।